ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਹਰ ਸਾਲ ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾਉਨੇ ਹੁੰਦੇ ਆ ਪਿੰਡ ਚਿੰਤਗੜ੍ਹ ਦੀ, ਜਿੱਥੇ ਕਿ ਅੰਬਾਂ ਦਾ ਜੱਗ ਚੱਲਦਾ ਹੈ। ਸੋ ਇਸ ਸਾਲ ਵੀ ਅਸੀਂ ਹੁਣ ਚਿੰਤਗੜ੍ਹ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇਹ ਅੰਬਾਂ ਦਾ ਜੱਗ ਚੱਲ ਰਿਹਾ ਹੈ। ਸਵਰਗਵਾਸੀ ਸਰਦਾਰ ਸੱਜਣ ਸਿੰਘ ਜੀ, ਜੋ ਉਹਨਾਂ ਦਾ ਪਰਿਵਾਰ ਅੱਜ ਕੱਲ੍ਹ ਵਿਦੇਸ਼ਾਂ ਵਿੱਚ ਰਹਿ ਰਿਹਾ ਹੈ, ਸੋ ਉਹਨਾਂ ਦੇ ਵੱਲੋਂ ਇਹ ਹਰ ਸਾਲ ਅੰਬਾਂ ਦਾ ਜੱਗ, ਅੰਬਾਂ ਦਾ ਲੰਗਰ ਲਗਾਇਆ ਜਾਂਦਾ ਹੈ ਅਤੇ ਨਾਲ ਦੀ ਨਾਲ ਇੱਥੇ ਪ੍ਰਸ਼ਾਦੇ ਦਾ ਵੀ ਲੰਗਰ ਹੈ, ਮਿੱਠੇ ਪਾਣੀ ਦਾ ਵੀ ਲੰਗਰ ਹੈ, ਚਾਹ ਦਾ ਵੀ ਲੰਗਰ ਹੈ। ਸੋ ਇੱਥੇ ਇਹ ਜਿਹੜੇ ਭੰਡਾਰੇ ਨੇ ਖੁੱਲ੍ਹੇ ਵਰਤਾਏ ਜਾਂਦੇ ਨੇ, ਜਿੰਨੇ ਮਰਜ਼ੀ ਬੰਦਾ ਅੰਬ ਖਾ ਸਕਦਾ ਹੈ ਅਤੇ ਲਿਜਾਣੇ ਵਾਲਾ ਲਿਜਾ ਵੀ ਸਕਦਾ ਹੈ। ਪ੍ਰਸ਼ਾਦੇ ਦਾ ਵੀ ਲੰਗਰ ਚੱਲ ਰਿਹਾ ਹੈ। ਸੋ ਆਓ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਆ, ਜੋ ਪਿੰਡ ਵਾਲੇ ਸੇਵਾਦਾਰ ਸੇਵਾ ਕਰ ਰਹੇ ਨੇ, ਸ਼ਰਧਾ ਭਾਵਨਾ ਦੇ ਨਾਲ ਲੱਗੇ ਹੋਏ ਨੇ ਆਪਣੀ ਸੇਵਾ ਕਰਨ ਦੇ ਵਿੱਚ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਅਤੇ ਪਰਿਵਾਰ ਵਾਲੇ ਤਾਂ ਸਾਰੇ ਵਿਦੇਸ਼ਾਂ ਵਿੱਚ ਨੇ ਤੇ ਉਹ ਤਾਂ ਇੱਥੇ ਨਹੀਂ ਹੈਗੇ, ਪਰ ਆਪਾਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਆਓ ਫਿਰ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਜਾਣਕਾਰੀ।
ਇਹ ਦਰ ਸਤਿਗੁਰ ਦਾ, ਐਥੋਂ ਮੁੜੇ ਨਾ ਕੋਈ ਨਿਰਾਸਾ। ਸ਼ਰਧਾ ਨਾਲ ਆਵੇ ਜੋ, ਸ਼ਰਧਾ ਨਾਲ ਆਵੇ ਜੋ, ਉਹਦੀ ਪੂਰੀ ਹੁੰਦੀ ਆਸ਼ਾ। ਇਹ ਦਰ ਸਤਿਗੁਰ ਦਾ, ਐਥੋਂ ਮੁੜੇ ਨਾ ਕੋਈ ਨਿਰਾਸਾ।
ਤੂੰ ਬੇਅੰਤ ਕੋ ਬਿਰਲਾ ਜਾਣੈ, ਤੂੰ ਬੇਅੰਤ ਕੋ ਬਿਰਲਾ ਜਾਣੈ, ਤੂੰ ਬੇਅੰਤ ਕੋ ਬਿਰਲਾ ਜਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਸੇਵਕ ਕੀ ਅਰਦਾਸ ਪਿਆਰੇ, ਸੇਵਕ ਕੀ ਅਰਦਾਸ ਪਿਆਰੇ। ਜਪ ਜੀਵਾ ਪ੍ਰਭ ਚਰਨ ਤੁਮਾਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਦਿਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸ ਹੈ ਜਨਾਵੋ ਤਿਨੈ ਤੁਮ ਜਾਤੇ, ਜਿਸ ਹੈ ਜਨਾਵੋ ਤਿਨੈ ਤੁਮ ਜਾਤੇ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਸਦਾ ਸਦਾ ਜਾਈ ਬਲਿਹਾਰੀ, ਸਦਾ ਸਦਾ ਜਾਈ ਬਲਿਹਾਰੀ। ਇਤ ਉਤ ਦੇਖੋ ਓਟ ਤੁਮਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਜਸਪ੍ਰੀਤ ਕੌਰ ਹੈ ਜੀ।
ਜੀ, ਸਵਰਗਵਾਸੀ ਸਰਦਾਰ ਸੱਜਣ ਸਿੰਘ ਜੀ ਪਿੰਡ ਚਿੰਤਗੜ੍ਹ ਤੋਂ। ਸੋ ਤੁਹਾਡੇ ਮਤਲਬ ਰਿਸ਼ਤੇ ਦੇ ਵਿੱਚ ਕੀ ਲੱਗਦੇ ਸੀ?
ਅ, ਸਾਡੇ ਬਾਪੂ ਜੀ ਲੱਗਦੇ ਆ ਜੀ, ਮੇਰੇ ਦਾਦਾ ਸਹੁਰਾ ਹੈ ਜੀ।
ਦਾਦਾ ਸਹੁਰਾ ਜੀ।
ਹਾਂਜੀ।
ਠੀਕ ਹੈ ਜੀ। ਸੋ ਤੁਸੀਂ ਅੱਜ ਕੱਲ੍ਹ ਕਿੱਥੇ ਰਹਿ ਰਹੇ ਹੋ?
ਅ, ਮੈਂ ਕੈਨੇਡਾ ਦੇ ਵਿੱਚ ਰਹਿ ਰਹੀ ਹਾਂ ਜੀ।
ਓਕੇ ਜੀ।
ਹਾਂਜੀ।
ਸੋ ਬਹੁਤ ਵੱਡਾ ਇਹ ਉਪਰਾਲਾ ਜਿਹੜਾ ਕਾਫੀ ਸਾਲਾਂ ਤੋਂ ਮਤਲਬ ਕਿ ਇਹ ਜੱਗ ਚੱਲ ਰਿਹਾ, ਅੰਬਾਂ ਦਾ ਜੱਗ। ਅਹ ਤੁਸੀਂ ਕਿੰਨੀ ਦੇਰ ਤੋਂ ਦੇਖਦੇ ਆ ਰਹੇ ਹੋ?
ਜਦੋਂ ਤੋਂ ਸਾਡਾ ਰਿਸ਼ਤਾ ਹੋਇਆ ਜੀ, ਮੈਨੂੰ ਉਦੋਂ ਤੋਂ ਅ, ਵੀ ਪਤਾ ਲੱਗਿਆ ਵੀ ਉਹ ਹਰੇਕ ਸਾਲ ਜੱਗ ਕਰਵਾਉਂਦੇ ਆ ਜੀ, ਪਰ ਇਹ ਜੱਗ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਹੈ ਜੀ।
ਹਾਂਜੀ, ਲਗਭਗ ਕਿੰਨੇ ਸਾਲ ਹੋ ਗਏ ਹੋਣੇ ਦੱਸ ਦਿਓ?
ਜਿੱਦਾਂ ਸਾਨੂੰ ਸਾਡੇ ਪਰਿਵਾਰ ਦੱਸਦੇ ਆ ਵੀ ਇਹ ਜ਼ਿਆਦਾਤਰ ਤੀਹ ਚਾਲੀ ਸਾਲ ਹੋ ਚੱਲੇ ਆ ਜੀ।
ਵਾਹ ਜੀ ਵਾਹ, ਸੋ ਇਹਦੇ 'ਚ ਸਹਿਯੋਗ ਤੁਹਾਡਾ ਵੀ ਹੈ, ਪਿੰਡ ਦਾ ਕਿੰਨਾ ਕੁ ਸਹਿਯੋਗ ਹੈ?
ਹਾਂਜੀ। ਪਿੰਡ ਵਾਸੀਆਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ, ਉਹਨਾਂ ਦੇ ਅ, ਸਹਿਯੋਗ ਨਾਲ ਹੀ ਅੱਜ ਜਿਹੜਾ ਜੱਗ ਹੈ ਇੰਨਾ ਵਧੀਆ ਚੱਲ ਰਿਹਾ ਹੈ ਜੀ।
ਜੀ।
ਹਾਂਜੀ।
ਸੋ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇਹ ਜਾਣੀ ਸੇਵਾ ਭਾਵਨਾ ਕਰਕੇ?
ਬਹੁਤ ਵਧੀਆ ਲੱਗ ਰਿਹਾ ਹੈ ਜੀ।
ਹਾਂਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਅੰਮ੍ਰਿਤਪਾਲ ਕੌਰ ਜੀ।
ਜੀ, ਸੋ ਇਸ ਪਰਿਵਾਰ ਦੇ ਨਾਲ ਤੁਹਾਡਾ ਕੀ ਸੰਬੰਧ ਹੈ?
ਮੇਰਾ ਪੇਕਾ ਪਰਿਵਾਰ ਹੈ ਜੀ।
ਪੇਕਾ ਪਰਿਵਾਰ ਹੈ ਜੀ। ਸੋ ਪੇਕਾ ਪਰਿਵਾਰ ਦੇ ਵੱਲੋਂ ਹਰ ਸਾਲ ਜੋ ਇਹ ਲੰਗਰ ਭੰਡਾਰੇ ਲਗਾਏ ਜਾਂਦੇ ਨੇ, ਅੰਬਾਂ ਦਾ ਜੱਗ ਵੀ ਲਗਾਇਆ ਜਾ ਰਿਹਾ, ਸੋ ਤੁਸੀਂ ਸ਼ੁਰੂ ਤੋਂ ਦੇਖਦੇ ਆ ਰਹੇ ਹੋ, ਸੋ ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਪੈਂਤੀ ਚਾਲੀ ਸਾਲ ਹੋ ਗਏ ਜੀ, ਬਾਬਾ ਜੀ ਦੀ ਕਿਰਪਾ ਨਾਲ ਹੋ ਰਿਹਾ। ਸੰਸਾਲੀ ਵਾਲੇ ਬਾਬਾ ਜੀ ਨੇ ਸ਼ੁਰੂ ਕਰਾਇਆ ਤਾ ਜੀ।
ਅੱਛਾ ਜੀ।
ਹਾਂਜੀ, ਫਿਰ ਗੰਡੂ ਵਾਲੇ ਬਾਬਾ ਜੀ ਵੀ, ਸਭ ਬਾਬਾ ਜੀ ਆਉਣ ਲੱਗ ਗਏ, ਹੋਰ ਬਾਬਾ ਜੀ ਬਹੁਤ ਆਉਂਦੇ ਮਹਾਂਪੁਰਖ।
ਹਾਂਜੀ।
ਹਾਂਜੀ।
ਸੋ ਹੰਸਾਲੀ ਵਾਲੇ ਬਾਬਾ ਜੀ ਇੱਥੇ ਆਪ ਵੀ ਆਉਂਦੇ ਰਹੇ ਨੇ, ਸੰਤ ਅਜੀਤ ਸਿੰਘ ਜੀ।
ਹਾਂਜੀ ਹਾਂਜੀ, ਬਹੁਤ ਆਉਂਦੇ ਹੁੰਦੇ ਸੀ ਉਹ ਵੀ ਪਹਿਲਾਂ ਪਹਿਲਾਂ।
ਜੀ।
ਹਾਂਜੀ।
ਸੋ ਅੱਜ ਵੀ ਬਾਬਾ ਜੀ ਨੇ ਆਪਣੇ ਚਰਨ ਪਾਏ ਹੈ।
ਹਾਂਜੀ, ਅੱਜ ਵੀ ਆਏ ਜੀ।
ਜੀ।
ਹਾਂਜੀ।
ਸੋ ਕਿਹਦਾ ਕਿਹਦਾ ਸਹਿਯੋਗ ਰਹਿੰਦਾ ਹੈ?
ਸਾਰੇ ਨਗਰ ਦਾ ਹੀ ਸਹਿਯੋਗ ਹੈ ਜੀ, ਸਾਰੇ ਨਗਰ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਜੀ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਬਲਵਿੰਦਰ ਸਿੰਘ।
ਜੀ। ਸੋ ਅੱਜ ਚਿੰਤਗੜ੍ਹ ਦੇ ਵਿੱਚ ਜੋ ਇਹ ਹਰ ਸਾਲ ਇੱਕ ਜੱਗ ਹੁੰਦਾ, ਅੰਬਾਂ ਦਾ ਜੱਗ, ਸੋ ਤੁਸੀਂ ਵੀ ਸੇਵਾ ਕਰ ਰਹੇ ਹੋ, ਕੀ ਕਹਿਣਾ?
ਹਾਂਜੀ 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 ਹਾਂ, ਇੱਥੇ ਅੰਬਾਂ ਦਾ ਜੱਗ ਅਤੇ ਨਾਲ ਰੋਟੀ ਦਾ ਵੀ ਅਰੇਂਜਮੈਂਟ ਹੁੰਦਾ ਹੈ ਅਤੇ ਅਸੀਂ ਛਬੀਲ ਦਾ ਪ੍ਰਬੰਧ ਕੀਤਾ ਹੋਇਆ ਹੈ। ਗਰਮੀ ਬਹੁਤ ਹੈ ਅਤੇ ਗਰਮੀ ਕਰਕੇ ਅਸੀਂ ਨਾਲ ਇੱਥੇ ਠੰਡੇ ਜਲ ਦੀ ਛਬੀਲ ਵੀ ਲਾਉਂਦੇ ਹਾਂ ਜੀ, ਮਿੱਠੇ ਜਲ।
ਹਾਂਜੀ। ਜੀ, ਮਿੱਠਾ ਪਾਣੀ। ਸੋ ਬਹੁਤ ਵਧੀਆ ਇਹ ਤੁਸੀਂ ਮਤਲਬ ਕਿ ਇਹਦੇ ਵਿੱਚ ਸੰਤਰੇ ਦਾ ਰਸ ਵੀ ਪਾਇਆ ਹੈ।
ਹਾਂਜੀ ਹਾਂ, ਮਿੱਠਾ। ਹਾਂਜੀ ਹਾਂ, ਅਲੱਗ ਅਲੱਗ ਫਲੇਵਰ ਕੀ ਤਿਆਰ ਕੀਤੇ ਹੋਏ ਆ ਜੀ, ਔਰੇਂਜ ਹੈ, ਮੈਂਗੋ ਹੈ ਅਤੇ ਚੈਰੀ ਦਾ ਹੈ।
ਹਾਂਜੀ। ਜੀ।
ਹਾਂਜੀ ਹਾਂਜੀ, ਅਲੱਗ ਅਲੱਗ ਤਰ੍ਹਾਂ ਦੇ ਫਲੇਵਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਕੀ ਨਾਮ ਹੈ ਤੁਹਾਡਾ?
ਜੀ ਨਵਨੀਤ ਕੌਰ।
ਤੁਹਾਡਾ ਕੀ ਨਾਮ ਹੈ?
ਗੁਰ ਗੁਰਸੀਰਤ ਕੌਰ ਜੀ।
ਓਕੇ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿਹੜੇ ਪਿੰਡ ਰਹਿੰਦੇ ਹੋ?
ਚਿੰਤਗੜ੍ਹ ਜੀ।
ਚਿੰਤਗੜ੍ਹ 'ਚ। ਤੁਹਾਨੂੰ ਕੋਈ ਸ਼ਬਦ ਆਉਂਦਾ ਬਾਬਾ ਜੀ ਦਾ?
ਹਾਂਜੀ, ਆਉਂਦਾ ਹੈ।
ਸੁਣਾਉਂਗੇ?
ਹਾਂਜੀ।
ਸੁਣਾ ਦਿਓ ਜੀ।
ਸਤ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ।
ਮੂਲ ਮੰਤਰ ਵੀ ਆਉਂਦਾ ਤੁਹਾਨੂੰ?
ਹਾਂਜੀ।
ਸੁਣਾਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਪਿੰਡ ਚਿੰਤਗੜ੍ਹ ਦੇ ਵਿੱਚ ਜੋ ਹਰ ਸਾਲ ਜੱਗ ਲਗਾਇਆ ਜਾਂਦਾ ਹੈ, ਅੰਬਾਂ ਦਾ ਜੱਗ ਜੋ ਮਸ਼ਹੂਰ ਹੈ, ਸੋ ਤੁਸੀਂ ਵੀ ਅੱਜ ਇੱਥੇ ਸੇਵਾ ਕਰ ਰਹੇ ਹੋ, ਕੀ ਕਰ ਰਹੇ ਹੋ?
ਅਸੀਂ ਅੰਬਾਂ ਦੀ ਸੇਵਾ ਕਰ ਰਹੇ। ਇਹ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਜੋ ਬ੍ਰਹਮ ਗਿਆਨੀ ਹੈ, ਉਹਨਾਂ ਦੀ ਕਿਰਪਾ ਨਾਲ ਇਹ ਜੱਗ ਚੱਲ ਰਿਹਾ ਜੀ।
ਹਾਂਜੀ। ਜੀ।
ਅਸੀਂ ਤਾਂ ਛੋਟੇ ਛੋਟੇ ਤੇ ਜਦੋਂ ਦਾ ਚੱਲਦਾ ਆ ਰਿਹਾ ਜੀ।
ਅੱਛਾ ਜੀ।
ਹਾਂਜੀ, ਇਹ ਉਸ ਤੋਂ ਪਰੰਪਰਾ ਚੱਲਦੀ ਆ ਰਹੀ, ਅੱਗੇ ਵੀ ਇਹ ਚੱਲਦੀ ਰਹੇਗੀ ਪਰੰਪਰਾ।
ਜੀ।
ਹਾਂ, ਹੰਸਾਲੀ ਵਾਲੇ ਮਹਾਰਾਜ ਜੀ ਦਾ, ਬਾਬਾ ਜੀ ਦਾ ਸਾਡੇ ਪਿੰਡ ਤੇ ਬਹੁਤ ਬੜਾ ਆਸ਼ੀਰਵਾਦ ਹੈ ਉਹਨਾਂ ਦਾ। ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਇਹ ਅੰਬਾਂ ਦੀ ਕੀ ਛਾਂਟੀ ਕਰ ਰਹੇ ਹੋ ਤੁਸੀਂ?
ਇਹ ਮਤਲਬ ਜਿਹੜੇ ਖਰਾਬ ਅੰਬ ਆ ਜੀ, ਉਹ ਛਾਂਟ ਕਰਕੇ ਅਸੀਂ ਸਾਈਡ 'ਚ ਕਰ ਦਿੰਦੇ ਹਾਂ।
ਹਾਂਜੀ।
ਵਧੀਆ ਅੰਬ ਆ ਜੋ ਸੰਗਤ ਨੂੰ ਵਧੀਆ ਖਾ ਸਕੇ, ਉਹਨਾਂ ਵਾਸਤੇ ਵਧੀਆ ਅੰਬ ਦੇ ਆ।
ਅੱਛਾ ਜੀ। ਹਾਂਜੀ ਜੀ।
ਹਾਂ ਹਾਂਜੀ, ਧੋ ਕੇ ਬਾਹਰ ਟਰਾਲਾ ਲਾ ਰੱਖਿਆ, ਵਿੱਚ ਬਰਫ਼ ਲਾ ਕੇ ਠੰਡੇ ਕਰਕੇ ਫਿਰ ਖਿਲਾਏ ਜਾਂਦੇ।
ਤੇ ਪੂਰੇ ਧੋ ਕੇ ਖਿਲਾਉਂਦੇ ਆ ਇਹਨਾਂ ਨੂੰ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਬਹੁਤ ਵੱਡੀ ਸੇਵਾ ਜੀ ਤੁਹਾਡੀ ਵੀ ਇਹ।
ਕਿਰਪਾ ਮਾਲਕ ਦੀ ਜੀ।
ਹਾਂਜੀ, ਮਾਲਕ ਦੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸਤਨਾਮ ਸਿੰਘ ਹੈ ਜੀ।
ਹਾਂਜੀ, ਹਾਂ, ਓਕੇ ਜੀ।
ਹਾਂਜੀ, ਮੈਂ ਕੁਰਾਲੀ ਤੋਂ ਹਾਂ ਜੀ। ਹਾਂਜੀ
ਸੋ ਕੀ ਕਹੋਗੇ ਇਹ ਜੋ ਅੰਬਾਂ ਦਾ ਜੱਗ ਹਰ ਸਾਲ ਚੱਲਦਾ?
ਹਾਂਜੀ, ਇਹ ਬਸ ਬਾਬਾ ਜੀ ਹੰਸਾਲੀ ਵਾਲਿਆਂ ਦੀ ਕਿਰਪਾ ਹੈ ਜੀ।
ਹਾਂਜੀ
ਬਾਕੀ ਇਹ ਵੀਰ ਸਾਡੇ ਲੱਗੇ ਵੇ ਸਵੇਰ ਦੇ।
ਹਾਂਜੀ
ਬਾਕੀ ਇਹ ਅੰਬਾਂ ਦੀ ਛਾਂਟੀ ਕਰਕੇ ਸਾਫ ਸਫਾਈ ਜਿਹੜਾ ਖਰਾਬ ਹੈ ਉਹ ਬਾਹਰ ਕੱਢ ਦਿੰਦੇ, ਸਾਫ ਪੀਸ ਖਿਲਾ ਰਹੇ ਸੰਗਤ ਨੂੰ।
ਹਾਂਜੀ, ਠੀਕ ਹੈ ਜੀ।
ਬਾਕੀ ਸ਼ਾਮੀ ਉਰੇ ਤੇ ਮੇਰੀ ਗੱਡੀ ਜਾਊਂਗੀ ਜੀ ਆਪਣੀ ਹੰਸਾਲੀ ਸਾਹਿਬ, ਦਵੇੜਾ ਸਾਹਿਬ, ਗੰਡੂਆ ਸਾਹਿਬ, ਉੱਥੇ ਵੀ ਦਸ ਦਸ ਵੀਹ ਵੀਹ ਕਰੇਟ ਤਾਰ ਕੇ ਆਉਂਗੇ ਜੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਉੱਥੇ ਵੀ ਸੇਵਾ ਲੱਗਦੀ ਹੈ ਜੀ ਹਰੇਕ ਸਾਲ ਜੀ।
ਜੀ।
ਹਾਂਜੀ
ਮਤਲਬ ਉਹ ਸ਼ਾਮ ਨੂੰ ਤੁਸੀਂ ਦੇ ਕੇ ਆਣੇ ਆ ਅੱਗੇ?
ਹਾਂਜੀ, ਉਹ ਦਸ ਦਸ ਵੀਹ ਵੀਹ ਕਰੇਟ ਹੰਸਾਲੀ ਸਾਹਿਬ, ਗੰਡੂਆ ਸਾਹਿਬ, ਆਪਣਾ ਦਬੇੜਾ ਸਾਹਿਬ, ਆਪਣੇ ਕੁਰਾਲੀ ਗੁਰਦਾ ਬੜਾ ਗੁਰਦੁਆਰਾ ਸਾਹਿਬ ਜੀ, ਪ੍ਰਭੂ ਆਸਰੇ 'ਚ ਪੰਜ ਪੰਜ ਕਰੇਟ ਜੀ, ਉੱਥੇ ਸੇਵਾ ਮੇਰੀ ਲੱਗਦੀ ਹੈ ਸ਼ਾਮ ਦੀ ਜੀ।
ਜੀ ਜੀ। ਹਾਂਜੀ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂਜੀ।
ਸੋ ਸੋ ਜਿਹੜਾ ਇਹ ਅੰਬ ਹੈ ਤਕਰੀਬਨ ਕਿੰਨਾ ਕੁ ਲੱਗ ਜਾਂਦਾ ਤੇ ਅੱਜ ਕਿੰਨਾ ਹੈ?
ਇੱਕ ਸੌ ਪੰਦਰਾਂ ਵੀਹ ਕੁਇੰਟਲ,
ਇਹ ਇੱਕ ਇਹ ਚਾਰ ਸੌ ਦਸ ਕਰੇਟ ਹੈ ਜੀ ਟੋਟਲ ਆਉਂਦੇ ਆ ਆਪਣੀ ਗੱਡੀ 'ਚ ਬੜੀ 'ਚ,
ਇੱਕ ਸੌ ਪੰਦਰਾਂ ਵੀਹ ਕੁਇੰਟਲ,
ਹਾਂਜੀ
ਇੱਕ ਸੌ ਪੰਦਰਾਂ ਕਰੇਟ, ਇੱਕ ਸੌ ਵੀਹ ਪੰਦਰਾਂ ਵੀਹ ਕੁਆਂਟਲ ਦੇ ਗੇੜ ਆਉਂਦਾ ਜੀ ਆਪਣਾ ਅੰਬ ਜੀ।
ਇੱਕ ਸੌ ਪੰਦਰਾਂ ਵੀਹ ਕੁਇੰਟਲ। ਹਾਂਜੀ, ਜੇ ਜ਼ਰੂਰਤ ਹੋਵੇ ਤਾਂ ਜੀ ਫਿਰ ਹੋਰ ਵੀ ਹੋ।
ਹਾਂਜੀ, ਜੇ ਜ਼ਰੂਰਤ ਹੋ।
ਹਾਂਜੀ
ਸਭ ਤੋਂ ਪਹਿਲਾਂ ਜੀ ਅਸੀਂ ਤੁਹਾਡਾ ਚੈਨਲ ਵਾਲਿਆਂ ਦਾ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜਾ ਜੀ ਤੁਸੀਂ ਸਾਡਾ ਇਹ ਪ੍ਰੋਗਰਾਮ ਦੁਨੀਆ ਦੇ ਹਰ ਹਿੱਸੇ 'ਚ ਚੈਨਲ 'ਤੇ ਪਹੁੰਚਾਉਣਾ ਜੀ। ਤੇ ਧੰਨ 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 ਬਾਬਾ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਧੰਨ ਧੰਨ ਰਾਮ ਸਿੰਘ ਜੀ ਬਾਬਾ ਜੀ ਗੰਡੂਆਂ ਵਾਲੇ, ਧੰਨ ਧੰਨ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲੇ ਅਤੇ ਭੱਲਿਆਂ ਵਾਲੇ ਜੀ, ਉਹਨਾਂ ਦੀ ਕਿਰਪਾ ਨਾਲ ਜੀ ਇਹ ਜੱਗ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾਂਦਾ ਜੀ।
ਹਾਂਜੀ,
ਇਸ ਇਸ ਦੇ ਵਿੱਚ ਇਲਾਕੇ ਦਾ ਬਹੁਤ ਸਹਿਯੋਗ ਹੈ, ਸਾਡੇ ਭਰਾਵਾਂ ਦਾ, ਸਾਡੇ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਵੀਰ ਜੀ।
ਬਿਲਕੁਲ ਜੀ।
ਇਹ ਬਹੁਤ ਵਧੀਆ ਜੀ ਉਪਰਾਲਾ ਕਰਕੇ ਹਰੇਕ ਸਾਲ ਅਸੀਂ ਮਨਾਉਂਦੇ ਜੀ।
ਹਾਂਜੀ,
ਚਾਲੀ ਪੰਤਾਲੀ ਸਾਲ ਦੀ ਮੇਰੀ ਉਮਰ ਹੋ ਗਈ ਜੀ, ਅਸੀਂ ਸ਼ੁਰੂ ਤੋਂ ਹੀ ਦੇਖਦੇ ਹਾਂ।
ਵਾਹ।
ਸਾਡੇ ਦਾਦਾ ਜੀ, ਦਾਦੀ ਜੀ, ਉਹਨਾਂ ਦੀ ਬਾਬਾ ਜੀ ਦੀ ਇਸ ਪਰਿਵਾਰ 'ਤੇ ਇੰਨੀ ਮਿਹਰ ਹੈ ਜੀ।
ਹਾਂਜੀ
ਅਤੇ ਸਾਡੇ ਛੋਟੇ ਭਰਾ, ਚਾਚਾ ਜੀ, ਸਾਡੀ ਆਂਟੀ ਜੀ ਵਿਦੇਸ਼ਾਂ 'ਚ ਬੈਠ ਕੇ ਦਿਨ ਰਾਤ ਇਹਦੇ ਵਾਸਤੇ ਸਭ ਸਹਿਯੋਗ ਕਰਕੇ ਸਿਰੇ ਚੜਾਉਂਦੇ ਜੀ। ਧੰਨਵਾਦ ਜੀ ਤੁਹਾਡਾ।
ਜੀ। ਸੋ ਕਿੰਨਾ ਕੁ ਮਤਲਬ ਕਿ ਅੰਬ ਲੱਗ ਜਾਂਦਾ ਹੈ ਜਿਹੜਾ?
ਇਹ ਜੀ ਇੱਕ ਸੌ ਵੀਹ ਪੰਦਰਾਂ ਵੀਹ ਕੁਆਂਟਲ ਆਉਂਦਾ ਜੀ, ਚਾਰ ਸੌ ਦਸ ਕਰੇਟ ਹੁੰਦਾ ਜੀ। ਮਤਲਬ ਸਾਡੇ ਸਾਡੇ ਵੀਰ ਭਰਾ ਸਾਰੇ ਮਿਲ ਕੇ ਦੋ ਤਿੰਨ ਦਿਨ ਤੋਂ ਪ੍ਰੋਗਰਾਮ 'ਚ ਸੇਵਾ ਕਰਦੇ ਜੀ ਸਾਰੇ ਰਲ ਕੇ ਜੀ।
ਜੀ।
ਜੇ ਜ਼ਰੂਰਤ ਪਵੇ ਜੀ ਆਰਡਰ 'ਤੇ ਆਪਾਂ ਫੋਨ 'ਤੇ ਹੋਰ ਅੰਬ ਵੀ ਆਉਂਦਾ ਜੀ।
ਹਾਂਜੀ, ਠੰਡੇ ਮਿੱਠੇ ਜਲ ਦੀ ਛਬੀਲ ਚੱਲਦੀ ਹੈ ਜੀ।
ਛਬੀਲ ਚੱਲਦੀ ਹੈ, ਲੰਗਰ ਪ੍ਰਸ਼ਾਦਾ ਵੀ
ਹਾਂਜੀ, ਲੰਗਰ ਵਧੀਆ, ਬਹੁਤ ਵਧੀਆ ਚੱਲ ਰਿਹਾ ਜੀ ਆਪਣਾ। ਬਾਕੀ ਪਰਿਵਾਰ 'ਤੇ ਜੀ ਬਾਬਾ ਜੀ ਦੀ ਬਹੁਤ ਮਿਹਰ ਹੈ ਜੀ।
ਬਹੁਤ ਮਿਹਰ ਹੈ, ਸੱਜਣ ਸਿੰਘ ਜੀ ਦਾ ਪਰਿਵਾਰ ਹੈ।
ਹਾਂਜੀ, ਮੈਂ ਸਾਡੇ ਜੋ ਛੋਟੇ ਭਰਾ ਵਿਦੇਸ਼ਾਂ 'ਚ ਬੈਠੇ ਜੀ, ਉਹਨਾਂ ਦਾ ਬਾਬਾ ਜੀ ਦੀ ਮਿਹਰ ਨਾਲ, ਕਿਰਪਾ ਨਾਲ ਜੀ ਸਭ ਕੁਝ ਮਿਹਰ ਭਰਿਆ ਹੱਥ ਹੈ ਜੀ ਸਾਡੇ 'ਤੇ। ਹਾਂਜੀ, ਧੰਨਵਾਦ ਜੀ ਤੁਹਾਡਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਹੈ ਤੁਹਾਡਾ?
ਏਕਮਪ੍ਰੀਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਚਿੰਤਗੜ੍ਹ ਦੇ ਵਿੱਚ ਬੈਠੇ ਹੋ ਤੁਸੀਂ, ਭਾਂਡਿਆਂ ਦੀ ਸੇਵਾ ਕਰ ਰਹੇ ਹੋ।
ਹਾਂਜੀ,
ਹਾਂਜੀ, ਕਿਵੇਂ ਲੱਗਦਾ ਤੁਹਾਨੂੰ ਇਹ ਸੇਵਾ ਕਰਕੇ?
ਬਹੁਤ ਵਧੀਆ ਲੱਗਦਾ ਹੈ ਜੀ ਸੇਵਾ ਕਰਕੇ।
ਗੁਰਦੁਆਰਾ ਸਾਹਿਬ ਦੇ ਵਿੱਚ ਵੈਸੇ ਵੀ ਜਾਂਦੇ ਹੁੰਦੇ ਆ, ਉੱਥੇ ਸੇਵਾ ਕਰਦੇ ਹੁੰਦੇ ਆ ਜੀ?
ਹਾਂਜੀ ਹਾਂਜੀ, ਡੇਲੀ ਜਾਂਦੇ ਆ। ਹਾਂਜੀ ਹਾਂਜੀ।
ਕੋਈ ਸੋ ਪਾਠ ਕਰਦੇ ਹੁੰਦੇ ਤੁਸੀਂ ਹਰ ਰੋਜ਼?
ਹਾਂਜੀ ਹਾਂਜੀ, ਡੇਲੀ ਕਰਦੇ ਆ।
ਓਕੇ। ਸੋ ਅੱਜ ਅੰਬਾਂ ਦਾ ਇਹ ਜੱਗ ਵੀ ਚੱਲ ਰਿਹਾ, ਅੰਬ ਖਾਦੇ ਤੁਸੀਂ?
ਨਾ ਜੀ, ਅਜੇ ਤੱਕ ਤਾਂ ਖਾਈ ਨਹੀਂ ਹੈਗੇ ਜੀ, ਸੇਵਾ ਹੀ ਕਰ ਹਾਂਜੀ, ਅਜੇ ਤਾਂ ਸੇਵਾ ਹੀ ਕਰ ਰਹੇ ਆ।
ਅੱਛਾ, ਅਜੇ ਸੇਵਾ 'ਚ ਲੱਗੇ ਹੋਏ ਆ, ਅਜੇ ਰੋਟੀ ਖਾਣੀ ਤੁਸੀਂ, ਪ੍ਰਸ਼ਾਦਾ ਛਕਣਾ।
ਹਾਂਜੀ, ਛਕਣਾ ਜੇ।
ਓਕੇ, ਸੋ ਵਾਹਿਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਬੀਬੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੀਬੀ ਪਿੰਡ ਕਿਹੜਾ ਤੁਹਾਡਾ?
ਚਿੰਤਗੜ੍ਹ ਜੀ।
ਚਿੰਤਗੜ੍ਹ। ਸੋ ਤੁਸੀਂ ਅੱਜ ਬਹੁਤ ਵਧੀਆ, ਮਤਲਬ ਕਿ ਇਹ ਭਾਗਾਂ ਵਾਲਾ ਦਿਨ ਹੈ, ਸੋ ਸੇਵਾ ਕਰ ਰਹੇ ਆ ਤੁਸੀਂ ਭਾਂਡਿਆਂ ਦੀ।
ਹਾਂ, ਵਧੀਆ।
ਹਾਂਜੀ, ਤਕਰੀਬਨ ਹਰ ਸਾਲ ਕਰਦੇ ਆ।
ਹਾਂਜੀ, ਭਾਂਡੇ ਸੇਵਾ ਕਰਦੇ ਹਾਂ ਜੀ। ਹਰ ਸਾਲ ਕਰਦੇ ਹਾਂ ਜੀ, ਹਰ ਸਾਲ ਚੱਲਦਾ ਸਾਡਾ ਜੱਗ ਜੀ। ਅੰਬਾਂ ਦਾ ਜੱਗ ਚੱਲਦਾ ਨਾਲੇ ਹੋਰ ਹੋਰ ਕਸ ਸਭ ਦਾ ਚੱਲਦਾ ਹੀ ਆ, ਪਰ ਇੱਥੇ ਅੰਬਾਂ ਦਾ ਜੱਗ ਚੱਲਦਾ ਜੀ।
ਹਾਂਜੀ ਹਾਂਜੀ ਹਾਂਜੀ, ਅੰਬਾਂ ਦਾ ਜੱਗ ਚੱਲਦਾ ਹੈ। ਹਾਂਜੀ ਹਾਂ, ਹਾਂਜੀ
ਹਾਂਜੀ, ਅੰਬਾਂ ਦਾ। ਅਸੀਂ ਬਹੁਤ ਖੁਸ਼ ਹਾਂ। ਸਾਡਾ ਪਿੰਡ ਬਹੁਤ ਭਾਗਾਂ ਵਾਲਾ, ਬਹੁਤ ਸੰਗਤ ਦੂਰ ਦੂਰ ਤੋਂ ਆਉਂਦੀ ਹੈ ਜੀ।
ਹਾਂਜੀ ਹਾਂਜੀ ਹਾਂ।
ਹਾਂਜੀ ਹਾਂਜੀ, ਸੇਵਾ ਕਰਦੇ ਹਾਂ ਸਾਰੇ।
ਸੋ ਵਾਹਿਗੁਰੂ ਭਲਾ ਕਰੇ ਜੀ।
ਹਾਂਜੀ, ਭਲਾ ਕਰੇ, ਸਭ ਦਾ ਹੀ ਭਲਾ ਕਰੇ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਸੁਖਮਨਦੀਪ ਕੌਰ।
ਜੀ। ਸੋ ਤੁਸੀਂ ਅੱਜ ਚਿੰਤਗੜ੍ਹ ਦੇ ਵਿੱਚ ਸੇਵਾ ਕਰਦੇ ਹੋ, ਪਹਿਲਾਂ ਵੀ ਕਦੇ ਸੇਵਾ ਕਰਦੇ ਰਹਿੰਦੇ ਆ, ਕਿਵੇਂ ਲੱਗਦਾ ਤੁਹਾਨੂੰ ਸੇਵਾ ਕਰਕੇ ਜੀ?
ਹਾਂਜੀ ਹਾਂਜੀ। ਬਹੁਤ ਵਧੀਆ ਲੱਗਦਾ ਜੀ।
ਸੋ ਕਦੋਂ ਦੇ ਲੱਗੇ ਹੋਏ ਤੁਸੀਂ ਸੇਵਾ ਕਰਨ?
ਅਸੀਂ ਦੋ ਤਿੰਨ ਘੰਟੇ ਹੋ ਗਏ ਸਾਨੂੰ ਲਗਾਤਾਰ ਲੱਗਿਆ ਨੂੰ।
ਲਗਾਤਾਰ ਲੱਗੇ ਹੋਏ ਆ। ਸੋ ਭਾਂਡੇ, ਜੋ ਭਾਂਡੇ ਮਾਂਜਣ ਦੀ ਮਤਲਬ ਕਿ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਸੋ ਵਾਹਿਗੁਰੂ ਭਲਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜਸਪ੍ਰੀਤ ਸਿੰਘ ਆ ਜੀ, ਪਿੰਡ ਅਕਾਲਗੜ੍ਹ ਤੋਂ ਜੀ।
ਜੀ। ਸੋ ਅੱਜ ਤੁਸੀਂ ਇਹ ਅੰਬਾਂ ਦੀ ਸੇਵਾ ਕਰ ਰਹੇ ਹੋ, ਅੰਬਾਂ ਨੂੰ ਕੀ ਕਰ ਰਹੇ ਆ ਤੁਸੀਂ?
ਅੰਬਾਂ ਨੂੰ ਧੋਣ ਦੀ ਸੇਵਾ ਕਰ ਰਹੇ ਜੀ ਤੇ ਅੰਬਾਂ ਨੂੰ ਠੰਡਾ ਕਰਕੇ ਦੂਜੇ ਪਾਸੇ ਲਿਜਾਇਆ ਜਾਂਦਾ ਤਾਂ ਕਿ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਜੀ, ਧੋ ਕੇ ਤੇ ਠੰਡੇ ਠੰਡੇ ਕਰਕੇ।
ਧੋ ਕੇ। ਤੇ ਇਹ ਚ ਠੰਡਾ ਪਾਣੀ ਪਾਇਆ ਹੋਇਆ ਟਰਾਲੀ 'ਚ, ਬਰਫ਼ ਪਾਈ ਜਾਂਦੀ ਹੈ।
ਬਰ ਬਰਫ਼ ਪਾਈ ਜਾਂਦੀ ਹੈ ਜੀ। ਹਾਂਜੀ
ਠੀਕ ਹੈ। ਤੇ ਵਿੱਚ ਛਾਂਟੀ ਵੀ ਕਰ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ। ਜਿਹੜਾ ਮਤਲਬ ਇੱਦਾਂ ਦਾ ਖਰਾਬ ਹੁੰਦਾ, ਉਹਨੂੰ ਇੱਦਾਂ ਅਲੱਗ ਕ੍ਰੇਟ 'ਚ ਕੱਢ ਦਿੰਦੇ ਜੀ ਅਸੀਂ। ਹਾਂਜੀ
ਓਕੇ, ਬਹੁਤ ਵੱਡੀ ਸੇਵਾ ਇਹ ਅੰਬਾਂ ਦੀ ਹੈ ਨਾ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਗੁਰਜੋਤ ਸਿੰਘ ਜੀ।
ਜੀ ਗੁਰਜੋਤ ਸਿੰਘ ਜੀ, ਤੁਸੀਂ ਇਹ ਇੱਕ ਸੇਵਾ ਕਰ ਰਹੇ ਹੋ, ਕਦੇ ਕੁ ਲੱਗੇ ਹੋਏ ਤੁਸੀਂ ਸੇਵਾ ਕਰਨ?
ਅਸੀਂ ਸਵੇਰ ਦੇ ਜੀ ਪੰਜ ਕੁ ਵਜੇ।
ਸਵੇਰ ਦੇ ਲੱਗੇ ਹੋਏ ਆ, ਪੰਜ ਵਜੇ ਦੇ।
ਹਾਂਜੀ ਹਾਂਜੀ।
ਅੱਛਾ, ਸਾਰਾ ਦਿਨ ਲੱਗ ਜਾਂਦਾ ਸੇਵਾ ਕਰਦਿਆਂ ਨੂੰ?
ਹਾਂਜੀ।
ਹਾਂਜੀ ਹਾਂਜੀ। ਉਹ ਇੱਕ ਦੋ ਦਿਨ ਪਹਿਲਾਂ ਤਿਆਰੀ ਕਰਦਿਆਂ ਨੂੰ ਵੀ ਲੱਗ ਜਾਂਦਾ।
ਹਾਂਜੀ।
ਭਾਂਡੇ ਇਕੱਠੇ ਕਰਨੇ ਨੂੰ ਜੀ, ਅੰਬ ਧਰਾਉਣ ਨੂੰ ਜੀ। ਹਾਂਜੀ।
ਹਰ ਸਾਲ ਕਰਦੇ ਸੇਵਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਅੰਬਾਂ ਦਾ ਜੱਗ ਲੱਗਿਆ ਹੋਇਆ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਜਤਿੰਦਰ ਸਿੰਘ ਜੀ।
ਜੀ, ਅੱਜ ਇਹ ਫਿਰ ਅੰਬਾਂ ਦਾ ਜੱਗ ਚੱਲ ਰਿਹਾ, ਤੁਸੀਂ ਅੰਬਾਂ ਨੂੰ ਕੀ ਕਰ ਰਹੇ ਹੋ?
ਇਹ ਵੀਰ ਧੋ ਕੇ ਵੱਢੇ ਜਾਂਦੇ ਨੇ, ਜਿਹੜੇ ਖਰਾਬ ਨੇ ਉਹ ਸਾਈਡ ਤੇ ਕੱਢ ਦਿੱਤੇ ਜਾਂਦੇ ਨੇ।
ਅੱਛਾ ਜੀ, ਤੇ ਅੰਦਰ ਵੀ ਪਹਿਲਾਂ ਖਰਾਬ ਕੱਢੇ ਜਾਂਦੇ ਆ, ਕੋਈ ਨਾ ਕੋਈ ਰਹਿ ਜਾਂਦਾ, ਫਿਰ ਉਹ ਵੀ ਤੁਸੀਂ ਧੋ ਕੇ ਵੀ ਕੱਢ ਦਿੰਦੇ ਆ।
ਹਾਂਜੀ। ਫਿਰ ਅਸੀਂ ਸਾਈਡ ਧੋ ਕੇ ਉਰੇ ਧੋ ਕੇ ਜਿਹੜਾ ਖਰਾਬ ਹੈ ਸਾਈਡ ਤੇ ਕੱਢ ਦਿੰਦੇ ਨੇ, ਸਾਫ਼ ਵਰਤਾਉਣ ਲੈ ਕੇ ਜਾਂਦੇ ਨੇ।
ਓਕੇ, ਸੰਗਤ ਲਈ ਫਿਰ ਮਤਲਬ ਕਿ ਸਾਫ਼-ਸਾਫ਼ ਅੰਬ ਵਰਤਾਏ ਜਾਂਦੇ ਆ ਜਿਹੜੇ ਖਾਦੇ ਜਾਣ।
ਸਾਫ਼ ਕੱਢ ਕੇ, ਹਾਂਜੀ, ਕੋਈ ਖਰਾਬ ਅੰਬ ਨਾ ਹੋਵੇ, ਖਾਧੇ ਜਾਣ ਜੀ, ਖਾਧਣੇ ਜੋਗੇ ਹੋਣ ਜੀ।
ਵਾਹ ਜੀ ਵਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਮਨਪ੍ਰੀਤ ਸਿੰਘ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਪਿੰਡ ਚਿੰਤਗੜ੍ਹ ਦੇ ਵਿੱਚ ਜੋ ਹਰ ਸਾਲ ਇਹ ਜੱਗ ਕੀਤਾ ਜਾਂਦਾ ਹੈ, ਲੰਗਰ ਕੀਤਾ ਜਾਂਦਾ ਹੈ ਸਰਦਾਰ ਸੱਜਣ ਸਿੰਘ ਜੀ ਦੇ ਪਰਿਵਾਰ ਵੱਲੋਂ, ਸੋ ਇਹਨਾਂ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਇਓ
ਇਹ ਜਿਹੜਾ ਹਰੇਕ ਸਾਲ ਲੰਗਰ ਅੰਬਾਂ ਕਰਾਇਆ ਜਾਂਦਾ ਜੀ, ਇਹ ਸਰਦਾਰ ਸਰਗਵਾਸ ਸੱਜਣ ਸਿੰਘ ਦੇ ਪਰਿਵਾਰ ਵੱਲੋਂ ਕਰਾਇਆ ਜਾਂਦਾ ਜੀ।
ਜੀ।
ਸੋ ਹਰ ਸਾਲ ਇਹ ਲ- ਅੰਬਾਂ ਦਾ ਜਾ ਕੇ ਕਰਵਾਇਆ ਜਾਂਦਾ ਜੀ।
ਹਾਂਜੀ, ਸੋ ਇੱਥੇ ਮਤਲਬ ਕਿ ਕਿਹਨਾਂ ਕਿਹਨਾਂ ਮਹਾਂਪੁਰਸ਼ਾਂ ਦੇ ਚਰਨ ਛੋਹ ਹੈ
ਸੋ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ, ਸੰਤ ਬਾਬਾ ਰਾਮ ਸਿੰਘ ਜੀ ਗੰਡੂ ਸਾਹਿਬ ਵਾਲੇ ਜੀ, ਉਹਨਾਂ ਨੇ ਇਹ ਜੋ ਪ੍ਰਥਾ ਚਲਾਈ
ਜੀ?
ਉਹਨਾਂ ਨੇ ਸਥਾਨ ਬਣਾਏ ਹੋਏ ਸੀ।
ਸੀ, ਉਹਨਾਂ ਦੇ ਉਹਨਾਂ ਦੇ ਆਦੇਸ਼ਾਂ ਅਨੁਸਾਰ ਹੀ ਇਹ ਜੀ ਲੰਗਰ ਚਲਾਇਆ ਜਾਂਦਾ ਹਰੇਕ ਸਾਲ ਜੀ।
ਜੀ। ਸੋ ਉਹਨਾਂ ਨੇ ਉਹਨਾਂ ਦੇ ਸਥਾਨ ਵੀ ਇੱਥੇ ਬਣਾਏ ਹੋਏ ਨੇ।
ਹਾਂਜੀ ਸਰ, ਉਹਨਾਂ ਦੇ ਸਥਾਨ ਵੀ ਉਰੇ ਆ ਬਾਬਾ ਜੀ ਦੇ ਅਤੇ ਗੰਡੂਆ ਸਾਹਿਬ ਜੀ ਦੇ ਵੀ, ਬਾਬਾ ਰਾਮ ਸਿੰਘ ਜੀ ਦੇ।
ਹਾਂਜੀ ਜੀ
ਹਾਂਜੀ, ਦੋਨਾਂ ਬਾਬਾ ਜੀ ਦੇ ਸਥਾਨ ਬਣਾਏ ਵੇ ਆ ਜੀ।
ਜੀ, ਬਾਬਾ ਹੰਸਾਲੀ ਵਾਲਿਆਂ ਦੇ ਵੀ ਜੀ।
ਹਾਂਜੀ। ਹਾਂਜੀ, ਬਾਬਾ ਹੰਸਾ ਜੀ ਬਾਬਾ ਜੀ।
ਸੋ ਵੀਰ ਜੀ, ਇਹ ਬਹੁਤ ਵੱਡੀ ਇੱਕ ਅਪਾਰ ਕਿਰਪਾ ਹੁੰਦੀ ਹੈ ਵਾਹਿਗੁਰੂ ਦੀ, ਪਰਮਾਤਮਾ ਦੀ, ਜੋ ਸਵਰਗਵਾਸੀ ਸਰਦਾਰ ਸੱਜਣ ਸਿੰਘ ਜੀ ਦੇ ਪਰਿਵਾਰ ਤੇ ਹੈ। ਤੇ ਅੱਜ ਵੀ ਇਹ ਪਰੰਪਰਾ ਚੱਲ ਰਹੀ ਹੈ ਕਿ ਭਾਵੇਂ ਉਹ ਵਿਦੇਸ਼ ਦੇ ਵਿੱਚ ਵੀ ਉਹਨਾਂ ਦਾ ਪਰਿਵਾਰ ਬੈਠਾ
ਹਾਂਜੀ, ਅਤੇ ਪਰਿਵਾਰ ਤਾਂ ਪਰਿਵਾਰ ਵੱਲੋਂ ਹੀ ਸੇਵਾ ਤਾਂ ਕਰਾਈ ਜਾਂਦੀ ਹੈ, ਪਰ ਮੇਨ ਜ਼ਿਆਦਾ ਸਹਿਯੋਗ ਸਾਡੇ ਪਿੰਡ ਵਾਲਿਆਂ ਦਾ ਵੀ ਰਹਿੰਦਾ ਜੀ।
ਜੀ।
ਪਿੰਡ ਵਾਲੇ ਪੂਰੀ ਸਹਾਇਤਾ ਕਰਦੇ ਜੀ ਤਾਂ ਕਿ ਇਹ ਜੱਗ ਪੂਰੀ ਚੰਗੀ ਤਰ੍ਹਾਂ ਸੰਪੂਰਨ ਹੋ ਸਕੇ ਜੀ।
ਜੀ, ਓਕੇ।
ਹਾਂਜੀ।
ਸੋ ਇਸ ਵੇਲੇ ਉਹਨਾਂ ਦਾ ਪਰਿਵਾਰ ਮਤਲਬ ਕਿ ਸਾਰਾ ਬਾਹਰ ਹੈ
ਅਤੇ ਪਰਿਵਾਰ ਇਸ ਸਮੇਂ ਸਾਰਾ ਬਾਹਰ ਹੈ ਜੀ।
ਜੀ।
ਠੀਕ ਹੈ ਜੀ, ਉਹ ਆਪਣੀ ਉੱਧਰੋਂ ਆਪਣੀ ਸੇਵਾ ਕਰ ਰਹੇ ਆ ਜੀ ਅਤੇ ਪਿੰਡ ਵਾਲੇ ਇੱਧਰੋਂ ਸੇਵਾ ਪ੍ਰਵਾਨ ਕਰ ਰਹੇ ਆ ਜੀ।
ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਪਿੰਡ ਦਾ ਬਹੁਤ ਵੱਡਾ ਸਹਿਯੋਗ ਹੈ। ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਸੁਖਵਿੰਦਰ ਸਿੰਘ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਹੁਤ ਵੱਡਾ ਇਹ ਇੱਕ ਉਪਰਾਲਾ ਜੋ ਅੰਬਾਂ ਦਾ ਜੱਗ ਮਸ਼ਹੂਰ ਹੈ, ਤਕਰੀਬਨ ਕਿੰਨੇ ਕੁ ਸਾਲ ਹੋ ਗਏ ਇਹਨੂੰ?
ਇਹਨਾਂ ਨੂੰ ਬਹੁਤ ਸਾਲ ਹੋ ਗਏ ਜੀ ਇਹਨਾਂ ਨੂੰ ਜੱਗ ਕਰਦਿਆਂ ਨੂੰ ਜੀ।
ਸ਼ਾਇਦ ਤੁਸੀਂ ਬਚਪਨ ਤੋਂ ਦੇਖਦੇ ਆ ਰਹੇ ਹੋ।
ਇਹ ਬਹੁਤ, ਹਾਂਜੀ ਹਾਂਜੀ, ਅਤੇ ਇਹਨਾਂ ਦਾ ਮਹਾਰਾਜ ਦੀ ਕਿਰਪਾ ਇਹਨਾਂ ਦੇ ਪਰਿਵਾਰ 'ਤੇ, ਅਤੇ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕਰਦੇ ਜੀ ਇਹ, ਅਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਜੀ, ਲੰਗਰ ਛਕਣ, ਅੰਬਾਂ ਦਾ ਜੱਗ ਹੈ ਜੀ।
ਹਾਂਜੀ ਹਾਂਜੀ ਜੀ ਹਾਂਜੀ
ਬਹੁਤ ਮਸ਼ਹੂਰ ਹੈ ਜੀ ਇਲਾਕੇ ਦਾ ਜੀ।
ਬਿਲਕੁਲ ਜੀ।
ਹਾਂਜੀ ਹਾਂਜੀ।
ਸੋ ਪਿੰਡ ਦਾ ਸਹਿਯੋਗ ਕਿੰਨਾ ਕੁ ਰਹਿੰਦਾ?
ਪਿੰਡ ਦਾ ਪੂਰਾ ਸਹਿਯੋਗ ਹੈ ਜੀ।
ਹਾਂਜੀ
ਸਾਰੇ ਮਿੱਤਰ ਸੱਜਣ ਸਾਰੇ ਹੀ ਆਉਂਦੇ ਜੀ ਸੇਵਾ ਕਰਨ। ਮੁੰਡੇ ਜੀ ਬਹੁਤ ਸੇਵਾ ਕਰਦੇ ਜੀ ਇਹ, ਦਿਨ ਰਾਤ ਲਾ ਕੇ ਜੀ। ਕੱਲ੍ਹ ਪਰਸੋਂ ਦੇ ਲੱਗੇ ਹੋਏ ਹੀ ਹੈ ਜੀ।
ਜੀ।
ਹਾਂ, ਜਦ ਹੀ ਸਾਰਾ ਕੰਮ ਨਿਬੜਦਾ ਜਦ ਹੀ ਜਾਂ ਕੋਈ ਨਹੀਂ ਜਾਂਦਾ ਜੀ, ਸਾਰੇ ਸੇਵਾ ਕਰਦੇ ਜੀ, ਬਹੁਤ ਤਨ ਮਨ ਨਾਲ ਕਰਦੇ ਜੀ ਸੇਵਾ ਹਾਂਜੀ।
ਜੀ। ਸੋ ਇਸ ਪਰਿਵਾਰ ਨੇ ਆਪਣੇ ਘਰ ਦੇ ਵਿੱਚ ਮਹਾਂਪੁਰਖਾਂ ਦੇ ਮਤਲਬ ਕਿ ਆਪਣੇ ਸਥਾਨ ਵੀ ਬਣਾਏ ਹੋਏ ਨੇ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਜੀ ਇਹਨਾਂ ਦਾ ਮਹਾਰਾਜ ਦੀ ਕਿਰਪਾ ਜੀ ਇਹਨਾਂ ਦੇ ਪਰਿਵਾਰ 'ਤੇ ਜੀ। ਇਹਨਾਂ ਨੇ ਸਥਾਨ ਬਣਾਇਆ ਵਾ ਜੀ, ਬਹੁਤ ਜ਼ਿਆਦਾ ਮਤਲਬ ਪਵਿੱਤਰਤਾ ਨਾਲ ਰੱਖਿਆ ਵਾ ਜੀ ਇੱਥੇ ਮਹਾਰਾਜ ਦਾ।
ਹਾਂਜੀ। ਸੰਤ ਬਾਬਾ ਅਜੀਤ ਸਿੰਘ।
ਸੰਤ ਬਾਬਾ ਅਜੀਤ ਸਿੰਘ ਜੀ ਦੇ ਅਤੇ ਨਥਵਲਪੁਰ ਵਾਲਿਆਂ ਦੇ ਇਹਨਾਂ ਨੇ ਸਮਾਨ ਬਣਾਇਆ ਵਾ ਜੀ।
ਜੀ।
ਬਹੁਤ ਵਧੀਆ ਜੀ, ਕਿਰਪਾ ਜੀ ਮਹਾਰਾਜ ਦੀ ਇਹਨਾਂ ਦੀ।
ਵਾਹ ਜੀ ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਸ਼ੁਭ ਨਾਮ ਜੀ?
ਅਮਨਪ੍ਰੀਤ ਸਿੰਘ ਜੀ।
ਹਾਂਜੀ। ਸੋ ਅੱਜ ਇਹ ਜੋ ਜੱਗ ਚੱਲ ਰਿਹਾ ਪਿੰਡ ਚਿੰਤਗੜ੍ਹ ਦੇ ਵਿੱਚ, ਹਰ ਸਾਲ ਤੁਸੀਂ ਵੀ ਤਨ ਮਨ ਧਨ ਦੇ ਨਾਲ ਇੱਥੇ ਜਿਹੜੀ ਸੇਵਾ ਕਰਦੇ ਆ ਅਤੇ ਸਰਦਾਰ ਸੱਜਣ ਸਿੰਘ ਜੀ ਸਵਰਗਵਾਸੀ, ਉਹਨਾਂ ਦੇ ਪਰਿਵਾਰ ਦਾ ਹੀ ਪੂਰਾ ਸਹਿਯੋਗ ਹੁੰਦਾ, ਕੀ ਕਹਿਣਾ?
ਅਤੇ ਮਤਲਬ ਕਿ ਪਿਛਲੇ ਕਾਫੀ ਸਮੇਂ ਤੋਂ ਉੱਨੀ ਸੌ ਇਕਿਆਸੀ ਬਿਆਸੀ ਤੋਂ ਚੱਲਿਆ ਆ ਰਿਹਾ ਜੀ ਲਗਾਤਾਰ, ਮਤਲਬ ਕਿ ਸਾਰੇ ਇਲਾਕੇ ਦਾ ਸਾਥ ਹੈ ਜੀ, ਸਾਰੇ ਨਗਰ ਦਾ ਚੱਲੀ ਜਾਂਦਾ ਜੀ। ਅਤੇ ਮਤਲਬ ਕਿ ਅੱਗੇ ਵੀ ਪਰਮਾਤਮਾ ਕਿਰਪਾ ਰੱਖੇ ਵੀ ਇੱਦਾਂ ਹੀ ਚੱਲਦਾ ਰਹੇ ਜੀ।
ਜੀ।
ਸੋ ਅਤੇ ਮਤਲਬ ਕਿ ਸਾਰਾ ਨਗਰ ਇਕੱਠਾ ਹੋਊਗਾ ਜੀ, ਸਾਰੇ ਵੀਰ ਸਾਰੇ ਆਏ ਹੋਏ ਆ ਜੀ, ਆਪਣਾ ਸੇਵਾ ਕਰਦੇ ਜੀ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।